ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਡੇਰਾ ਸੰਤਗੜ੍ਹ ਜਲੰਧਰ, ਜੋ ਕਿ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲੀਏ ਮਹਾਂਪੁਰਸ਼, ਇੱਥੇ ਉਹਨਾਂ ਨੇ ਵੀ ਭਗਤੀ ਕੀਤੀ ਹੈ, ਸੰਗਤਾਂ ਨੂੰ ਦਰਸ਼ਨ ਦਿੱਤੇ ਇਸ ਜਗ੍ਹਾ। ਸੋ ਇਹ ਗੁਰਦੁਆਰਾ ਹਰਖੋਵਾਲ ਵਾਲੇ ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ ਯਾਦ ਵਿੱਚ ਬਣਿਆ ਹੈ ਜਲੰਧਰ ਵਿੱਚ, ਜੋ ਕਿ ਕਪੂਰਥਲਾ ਰੋਡ ਤੇ ਸਥਿਤ ਹੈ ਜੀ। ਬਹੁਤ ਹੀ ਸੁੰਦਰ ਸਥਾਨ ਜੋ ਆਪ ਜੀ ਮੇਰੇ ਪਿਛਲੇ ਪਾਸੇ ਦੇਖ ਪਾ ਰਹੇ ਹੋ, ਗੁਰਦੁਆਰਾ ਡੇਰਾ ਸੰਤਗੜ੍ਹ ਹਰਖੋਵਾਲੀਏ, ਕਪੂਰਥਲਾ ਰੋਡ, ਜਲੰਧਰ। ਬਹੁਤ ਹੀ ਸੁੰਦਰ ਬਿਲਡਿੰਗ ਬਣਾਈ ਹੈ ਜੀ ਮਹਾਂਪੁਰਸ਼ਾਂ ਨੇ। ਆਪ ਵੀ ਦਰਸ਼ਨ ਕਰੋ ਹਰਖੋਵਾਲ ਵਾਲੇ ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਲੰਗੇਰੀ ਨੇੜੇ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ ਮਹਾਂਪੁਰਸ਼ਾਂ ਦਾ। ਉਹਨਾਂ ਹੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ ਹੈ, ਡੇਰਾ ਸੰਤਗੜ੍ਹ ਹਰਖੋਵਾਲ, ਕਪੂਰਥਲਾ ਰੋਡ, ਜਲੰਧਰ ਜੀ।